ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਅੱਜ ਐਤਵਾਰ ਦਾ ਦਿਨ ਤੀ ਜੀ, ਘਰੇ ਤੀ ਆਪਾਂ ਊਂ ਕਿਹੜਾ ਆਪਾਂ ਪਰ ਕਿਤੇ
ਉਹ ਕਿਹੜੇ ਡੀਸੀ ਲੱਗਿਆ ਹੋਇਆ।
ਤੇ ਐਤਵਾਰ ਨੂੰ ਘਰੇ ਤੀ।
ਐਤਵਾਰ ਨੂੰ ਆਪਾਂ ਘਰੇ ਤੀ ਜੀ, ਅਸੀਂ ਧੁੱਪ ਸੀ ਜਾਂਦੇ ਆ, ਮਸਾਂ ਧੁੱਪ ਨਿਕਲੀ ਆ ਤੇ ਨਾ ਗਮਲੇ 'ਚ ਬੂਟੇ ਲਾਉਣੇ ਆ।
ਤੇ ਅੱਜ ਮੌਸਮ ਹੋ ਗਿਆ ਠੀਕ ਜੀ, ਪਹਿਲਾਂ ਤਾਂ ਬੱਦਲ ਬਾਰਿਸ਼ ਜੀ ਹੁੰਦੀ ਰਹੀ ਤੀ। ਤੇ ਅੱਜ ਲਾਉਣੇ ਆਪਾਂ ਬੂਟੇ ਬੂਟੇ ਗਮਲੇ ਆਪਾਂ ਪਹਿਲਾਂ ਲਿਆਂਦੇ ਪਏ ਤੀ।
ਗੁਰਫਤਿਹ ਦੇ ਆਉਣ ਕਰਕੇ ਲੱਗ ਗਏ ਜੀ ਬੂਟੇ। ਅਰਸ਼ਦੀਪ ਨੂੰ ਤਾਂ ਸ਼ੌਕ ਨਹੀਂ ਹੈਗਾ।
ਤੇ ਆ ਆਪਣੇ ਬੰਦੇ ਇਹ ਵਿਹਲੇ ਬੈਠ ਕੇ ਬਸ ਬੋਲਣੇ ਵਾਲੇ ਸਾਰੇ ਹੀ,
ਫਤਿਹ ਦੇ ਆਉਣ ਕਰਕੇ ਬੂਟੇ ਲੱਗ ਗਏ। ਅਰਸ਼ਦੀਪ ਨੂੰ ਬਿਲਕੁਲ ਸ਼ੌਕ ਨਹੀਂ ਲਾਉਣ ਦਾ।
ਆਹੋ
ਮੈਂ ਕੰਮ
ਮੇਰੇ ਦੋਤੇ ਨੂੰ ਬਹੁਤ ਸ਼ੌਕ ਆ,
ਇਹੀ ਕੰਮ।
ਕਰਨੇ ਵਾਲਾ।
ਉਹਨੇ ਲਵਾ ਲਏ। ਮੇਰੇ ਨੂੰਹ ਨੂੰ ਸ਼ੌਕ ਆ, ਇਹਨਾਂ ਦੋ ਨੂੰ ਸ਼ੌ- ਸ਼ੌਕ ਜ਼ਿਆਦੇ ਆ।
ਲਾਉਂਦਾ ਤਾਂ ਮੈਂ ਹੀ ਆ।
ਇਹ ਤਾਂ ਲਵਾਉਣੇ ਆ ਕਹਿ ਕੇ ਮਸਾਂ।
ਆਹੋ।
ਕਹਿ ਕੇ ਲਵਾਏ ਨੇ ਅੱਜ।
ਹਾਂ,
ਇੱਧਰ ਗੋਭੀ ਦੀ ਸਬਜ਼ੀ ਉਹ ਹੋ ਰਹੀ ਆ, ਕੱਟ ਹੋ ਰਹੀ ਆ।
ਮਸਾਂ ਹੱਥੇ ਠਾਉਣਾ। ਇਹਨੂੰ ਧੋ ਕੇ ਪੁੱਤ ਸਬਜ਼ੀ ਨੂੰ ਕੱਢਿਆ ਗਲੀਆਂ ਤੇ ਦੀ ਆਈ ਧੋ ਕੇ ਚੰਗਾ ਲਿਆਈ ਨਹੀਂ ਆਈ।
ਤੇ ਆ ਬੂਟੇ ਬਾਕੀ ਆਪਾਂ ਇੱਧਰ ਲਾਏ ਹੋਏ ਨੇ।
ਲਸਣ।
ਹੁਣ ਆਪਾਂ ਲਾਉਣੇ ਆ ਜੀ ਆ ਯੈਲੋ ਪੌਟ 'ਚ ਆ ਬੂਟਾ, ਇਹ ਦਿਖਾਉਂਦੇ ਆ ਤੁਹਾਨੂੰ।
ਆਲੂ ਫਿਰ ਜੇ
ਤੇ ਆ ਆਪਣੇ ਬਹੁਤ ਸੋਹਣੇ ਨੇ। ਤੇ ਜਿਹੜਾ ਹੁਣ ਆਪਾਂ ਪਹਿਲਾਂ ਲਾ ਕੇ ਹਟਿਆ ਬੂਟਾ, ਉਹ ਰੱਖਤਾ ਆਪਾਂ ਉਰੇ ਅੰਦਰ। ਤੇ ਦੇਖੋ, ਦੱਸੋ ਕਿਵੇਂ ਦਾ ਲੱਗਦਾ ਇਹ?
ਇਹ ਮੇਰਾ ਮਾਈਂਡ ਆ। ਇਹਦੇ ਵਿੱਚ ਇੱਕ ਨੇ ਆਵਾਜ਼ ਆ ਜਾਣੀ।
ਤੇ ਦੱਸੋ ਜੀ ਕਿਵੇਂ ਦਾ ਲੱਗਦਾ। ਤੇ ਚਲੋ ਹੋਰ ਬੂਟੇ ਲਾਉਨੇ ਆ ਹੁਣ, ਫਿਰ ਦਿਖਾਉਂਦੇ ਆ ਤੁਹਾਨੂੰ।
ਦੀਦੀ ਮਾਰਕੀਟ ਤੋਂ ਕੋਈ ਖਵਾ ਪਿਆ ਲਿਆਉਂਦੇ
ਤੇ ਫਿਰ ਹੋਰ ਵੀ ਬੂਟੇ ਆਪਾਂ ਲੈ ਕੇ ਆਉਣੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਕ ਗਮਲੇ ਵੀ ਆ ਬੱਤਕ ਵਾਲੇ ਆਪਣੇ, ਆ ਬੱਤਕ ਵਾਲੇ ਗਮਲੇ ਉਦੋਂ ਲੈ ਕੇ ਆਏ ਜੀ।
ਉਹ ਫੇਰ ਲੱਗ ਗਈਆਂ ਉਹ।
ਤੇ ਚਲੋ ਪਹਿਲਾਂ ਬੂਟੇ ਲਾ ਲਈਏ, ਹੁਣ ਦਿਖਾਉਂਦੇ ਆ ਤੁਹਾਨੂੰ ਹੋਰ ਫਿਰ।
ਤੁਹਾਨੂੰ ਬੂਟੇ ਲੱਗੇ ਦਿਖਾਵਾਂਗੇ ਜੀ।
ਆ ਸਾਰੀ ਬੰਦੇ ਵਿਹਲੇ ਖੜੇ ਨੇ, ਇੱਕ ਵਿਹਲੀ ਉਹ ਫਿਰਦੀ ਆ।
ਉਹ ਬੇਲੀ ਕੋਈ ਨਹੀਂ ਮੈਂ।
ਠੀਕ ਆ, ਉਹ ਬਾ ਫੋਨ ਉਹਨੂੰ ਆ ਜਾਂਦਾ। ਹਾਂਜੀ, ਕਿਸੇ ਦੀ ਲੈਂਥ ਦੱਸਤੀ, ਕਿਸੇ ਦੀ ਉਹ ਦੱਸਤੀ, ਵਰਲਡ ਆਫ ਫੈਸ਼ਨ ਬੁਟੀਕ ਵਾਲਿਆਂ ਨੇ।
ਇੱਥੇ ਮੈਂ ਲੱਤ ਮਾਰ ਕੇ ਉਹ ਸੱਟ ਦੂੰਗੀ।
ਲੈ ਵੀ ਇਹ ਵੀ ਦੱਸ, ਤੂੰ ਲੱਤ ਮਾਰ ਕੇ ਛੱਟ ਫਿਰ ਕਿੱਥੇ ਤੱਕਰ ਸ਼ਰਤ ਲਾ ਲਾ ਹਜ਼ਾਰ ਹਜ਼ਾਰ ਦੀ। ਜੇ ਮੈਂ ਉਹ ਕੀਨੂ ਤੱਕਰ ਨਾ ਗਿਰਿਆ ਫਿਰ ਤੂੰ ਮੈਨੂੰ ਹਜ਼ਾਰ ਦੇਈਂ।
ਕਿੰਨੂ ਤੱਕ ਤਾਂ ਮੈਂ ਕਿਹਾ ਨਹੀਂ, ਮੈਂ ਉੱਥੇ ਕਿਹਾ ਪੈਪ ਤੋਂ ਗਾਹਾਂ।
ਲੈ ਆ ਜਾ ਉਰੇ ਤੱਕਰ ਵੀ, ਜੇ ਮੈਂ ਨਾ ਗਿਰਿਆ ਫਿਰ ਹਜ਼ਾਰ ਤੂੰ ਮੈਨੂੰ ਦੇਈਂ।
ਜੋ ਨਾ ਦੀ ਧੱਕਾ ਲਾ ਕੇ ਦੀਦੀ ਗੁਦਗੁਦੀ ਦੇਖਿਓ ਜਾਂਦਾ ਹੁਣ ਦੇਖਿਓ।
ਉਹ ਬਸ ਵੀ ਟਾਈਮ ਪੂਰਾ ਹੋ ਗਿਆ।
ਇਹ ਬੇਧਿਆਨ ਜੇ ਬੈਠਾ ਹੋਊਗਾ ਹੁਣ ਤਾਂ ਇਹਨੇ ਪੂਰਾ ਆਪਦਾ ਸਰੀਰ ਜਕੜ ਲਿਆ ਐ ਉਹ ਕਰਕੇ।
ਹੂੰ।
ਨਹੀਂ ਨਹੀਂ ਨਹੀਂ, ਸ਼ਰਤ ਦਾ ਫਿਰ ਸ਼ਰਤ ਆ, ਦੱਸ ਕੇ ਆਓ ਨਾ, ਗੱਲ ਤਾਂ ਤਾਂ ਹੈ।
ਹਾਂ, ਐਵੇਂ ਕਿਵੇਂ ਸ਼ਰਤ ਬਿਨਾਂ ਦੱਸੇ ਆਵਾਂਗੇ ਅਸੀਂ ਤਾਂ।
ਭਾਈ ਆਪਾਂ ਲ- ਕਾਮੇ ਬੰਦੇ, ਆਪਾਂ ਲਾਉਨੇ ਆ ਬੂਟੇ, ਇਹ ਨੇ ਵਿਹਲੇ। ਮਸਾ ਮਸਾ ਧੁੱਪ ਨਿਕਲੀ ਆ ਕਾਮੇ ਬੰਦਿਆਂ ਨੂੰ, ਵਿਹਲਿਆਂ ਦਾ ਰਜਾਈ 'ਚ ਬੈਠੇ ਰਹਿਣਾ।
ਮੰਮੀ, ਆਪਣੇ ਜਿਹੜੇ ਆਹ ਪੱਥਰ ਜਿਹੇ ਹੁੰਦੇ ਸੀਗੇ, ਇਹ ਕਿੱਥੇ ਸਿੱਟ ਤੇ ਆਪਾਂ?
ਠੀਕ ਨਹੀਂ ਫਤਿਹ?
ਜਾਓ, ਮੈਂ ਕਰਵਾਵਾਂ ਤੁਹਾਡੇ ਨਾਲ ਹੈਲਪ, ਬਾਅਦ ਚ ਕਹੋਗੇ ਹੈਲਪ ਨਹੀਂ ਕਰਵਾਈ।
ਉਹੋ ਜਿਹੇ ਛੋਟੇ ਛੋਟੇ ਪੱਥਰ ਹੁੰਦੇ ਸੀ। ਹਾਂ,
ਆ ਹੁਣ ਇਹ ਉਹਦਾ ਕਹਿਣਾ ਸਾਰਾ ਕੁਝ ਹੋਏ ਤੇ ਜਿਵੇਂ ਨੇਤਾ ਉਦਘਾਟਨ ਕਰਨ ਆ ਜਾਂਦੇ ਨੇ ਮੋਮਬੱਤੀ ਜੀ ਲਾ ਕੇ, ਓਕਣ ਆ ਗਏ ਹੁਣ ਇਹ
ਹੋ ਹੋ ਹੋ, ਅੱਛਾ ਜੀ, ਹੋਰ ਕੁਛ?
ਉਹ ਚੱਲ ਆਪਣੇ ਇੱਧਰ।
ਸਾਰੇ ਉਹ ਬੂਟੇ ਮੈਂ ਹੀ ਲਵਾਏ ਨੇ।
ਐ ਐਡਿਟ ਚੋਰ।
ਤੁਸੀਂ ਹੋ।
ਉਹਨੇ ਜਦੋਂ ਕਰੇ ਕਿਹਾ ਸੀ ਵਿਚਾਰੀ
ਦੱਸੋ ਭਾਈ ਕਿਵੇਂ ਲੱਗਦਾ ਬੂਟਾ ਗਮਲੇ 'ਚ, ਯੈਲੋ 'ਚ?
ਬੂਟੇ ਇੱਥੇ ਵੀ ਲਾਉਣਾ ਤੇ ਇੱਧਰ ਵੀ ਕਰਨਾ।
ਬਿਆਨ ਕੋਈ ਖਤਰਨਾਕ ਨਾ ਦਿਓ।
ਕਹਿੰਦਾ ਬਿਆਨ ਕੋਈ ਖਤਰਨਾਕ ਨਾ ਦਿਓ, ਵੀਡੀਓ ਚਾਲੂ।
ਦੇ ਦਿਓ।
ਉਹ ਹੱਲੀ ਨੂੰ ਬਣਾਉਂਦੀ ਆ।
ਇਹਦੇ ਚ ਪਿੰਕ ਉਹ ਲਾ ਦਿਓ।
ਆਜੋ ਭਾਈ ਤੁਹਾਨੂੰ ਦਿਖਾਈਏ ਹੁਣ ਗਾਹਾਂ ਸਾਡੇ ਹੋਰ ਥੋੜੇ ਜਿਹੇ ਵਿਹਲੇ ਬੰਦੇ। ਆਜੋ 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 ਪੁੱਤ, ਆ ਦਿਖਾ ਹਰਲੀਨਾ, ਵਿਹਲੇ ਬੰਦੇ ਸਾਡੇ ਬੈਠੇ ਸਾਰੇ।
ਵੀਡੀਓ 'ਚ ਅਗਲਾ ਕਹੂਗਾ ਵੀ ਭਾਈ ਇਕੱਠੇ ਕੰਮ ਕਰਦੇ ਨੇ ਵੀ ਇੱਕ ਗਮਲੇ ਨੂੰ ਦੋ ਜਣੇ ਲੱਗੇ ਹੋਏ ਨੇ, ਇਹ ਗਮਲਾ ਭੋਰਾ ਕੋਟਾ ਗਮਲਾ ਨਹੀਂ।
ਐਡਾ ਗਮਲਾ ਐਡਾ ਬੜਾ।
ਇਹ ਮੈਂ ਮੈਂ ਬੂਟਾ ਲਾਤਾ, ਇਹ ਮਨਦੀਪ ਆ ਗਈ ਲੈ ਕੇ, ਨਹੀਂ ਮੈਂ ਹੈਲਪ ਕਰਾਂ। ਮੈਂ ਕਿਹਾ ਵੀ ਇਹ ਤਾਂ ਭਾਈ ਉਹ ਕੰਮ ਹੋ ਗਿਆ ਵੀ ਵੀ ਜਿਵੇਂ ਕੋਈ ਆਹ ਇਮਾਰਤ ਬਣਦੀ ਹੁੰਦੀ ਆ, ਮਿਸਤਰੀਆਂ ਦੀ ਜਾਨ ਨਿਕਲ ਜਾਂਦੀ ਆ ਵਿਚਾਰਾ ਦਿਨ ਰਾਤ ਇੱਕ ਨੇਤਾ ਮੋਮਬੱਤੀ ਜੀ ਲਾ ਕੇ ਉਦਘਾਟਨ ਕਰਨ ਆ ਜਾਂਦਾ।
ਨਹੀਂ ਮੰਮੀ, ਮੈਂ ਤਾਂ ਮਿੱਟੀ ਪਾਈ। ਨਾ,
ਇਹ
ਹਾਂ, ਗੱਲ ਤਾਂ ਠੀਕ
ਮੈਂ ਤਾਂ
ਤਾਂ ਮੈਂ ਉਹ ਕੰਮ ਹੋ
ਆ।
ਮੰਮੀ ਮਿੱਟੀ ਵੀ
ਗਿਆ,
ਉਹ ਕੰਮ ਹੋ ਗਿਆ, ਉਦਘਾਟਨ ਕਰਨ ਆ ਗਏ ਨੇਤਾ ਜੀ।
ਨਹੀਂ ਪਾਈ ਸੀ, ਮੈਂ ਤਾਂ ਮਿੱਟੀ ਪਾ ਕੇ ਦਿੱਤੀ ਆ ਜੀ।
ਇਹ ਉਦਘਾਟਨ ਕਰਨ ਆ ਗਏ
ਹਾਂ।
ਹੁਣ ਇਹ ਤੁਸੀਂ ਕਿੱਥੇ ਰੱਖਣਾ?
ਨੇਤਾ ਜੀ ਉਦਘਾਟਨ ਕਰਨ ਆ ਗਏ।
ਹੈ।
ਮੰਮੀ
ਇਹ ਕਿੱਥੇ ਰੱਖਣਾ?
ਇਹ ਰੱਖਣ ਰੁੱਖਣ ਦਾ ਹਲੇ ਪਤਾ
ਯਾਰ
ਨੇਤਾ ਜੀ ਨੇ ਫਿਰ ਆਇਆ ਨਾ
ਲੱਗੂ
ਅੰਦਰਲੇ ਵਿਹੜੇ 'ਚ ਰੱਖੋ ਤੁਸੀਂ।
ਸਕੀਵੀ ਨਾਲ ਦਾ ਤੀ ਇਹ ਗਮਲਾ।
ਹੈ।
ਅੰਦਰਲੇ ਵਿਹੜੇ 'ਚ ਕਾਹਤੇ ਨਹੀਂ ਰੱਖਦੇ?
ਦੇਖ ਲਓ, ਮੈਚਿੰਗ ਸੀਗੀ
ਨੇਤਾ ਜੀ ਦੀ ਸਕੀਵੀ ਨਾਲ ਦਾ ਤੀ ਗਮਲਾ।
ਗਾਇਸ ਦੱਸੋ ਕਿੱਥੇ ਰੱਖੀਏ
ਹਾਂ,
ਗਾਇਸ ਵੀਰੇ, ਗਾਇਸ ਵੀਰੇ, ਮੈਚਿੰਗ।
ਇਹ ਵੈਸੇ?
ਗੈਸ ਫਿਰ ਮੈਚਿੰਗ।
ਐ ਇਹ ਅੱਜ ਮਨਦੀਪ ਫੜ ਕੇ ਫਿਰੂ ਇੱਕ ਨਾਲ ਨਾਲ।
ਮੈਚਿੰਗ।
ਆ ਬੱਤਕ ਫੜਾ ਕੇ ਇਹਨੂੰ।
ਬੱਤਕ ਸੈਲੀ ਖਾਣ ਲੱਗੀ ਪਈ ਆ ਬੱਤਕ ਨੂੰ।
ਨਹੀਂ ਹਾਂ, ਫੈਲੀ ਨੂੰ ਆਇਆ ਕੋਈ ਜਾਨਵਰ ਆ ਇਹ ਨਾ।
ਭਾਈ ਬੰਦਿਆਂ ਦੇ ਬਾਈ ਦੀ ਲੈਣ ਭੇਜੇ ਤੀ ਵੀ ਥੋੜੀ ਜਿਹੀ ਇੱਕ ਉਂਜਲ ਚੱਕ ਲਿਆਓ, ਸਾਰੀ ਭਰ ਲਿਆਂਦੀ
ਇਦਾਂ ਹੀ ਪਾਉਣੀ ਸਾਰੀ ਕਲਰਫੁਲ ਕੇ?
ਨਾ, ਇਹਨੂੰ ਇੱਕ ਨੇ ਪਾਓ। ਇਹ ਭਾਈ ਅਸੀਂ ਕਰ ਰਹੇ ਹਾਂ ਇਹਦੀ ਸਜਾਵਟ ਬੂਟੇ ਦੀ। ਪਾ ਦੋ ਪਾ ਦੋ ਪਾ ਦੋ, ਹੋਰ ਪਾਉ, ਹੋਰ ਪਾਉ, ਹੋਰ ਪਾਉ।
ਨਹੀਂ ਸੋਹਣੀ ਲੱਗਦੀ ਆ ਹਨਾ ਪਾਈ ਹੋਈ ਇਹ। ਉਦੋਂ ਹੱਲੀ ਨੂੰ ਛੱਡਣ ਕੇ ਲੈ ਕੇ ਆਵਾਂਗੇ।
ਰੋਣੋ ਤੋਂ ਮਿਸਤਰੀ ਗੁਰਫਤਿਹ ਸਿੰਘ ਵੀ ਪਹੁੰਚ ਚੁੱਕੇ ਨੇ ਮੈਦਾਨ 'ਚ।
ਹੈ। ਭਾਈ ਜੀ ਕੋਲ ਤਾਂ ਆਈ ਸੀ।
ਹੈ ਹਾਂ ਬੀਬੀ,
ਹੋਰ ਵੀ ਸੀ ਅਰਸ਼ਦੀਪ ਨਾ, ਉਹਦੇ ਕੋਲ ਬੜਾ ਥੈਲਾ ਹੀ ਭਰਿਆ ਪਿਆ ਸੀ।
ਕਿਵੇਂ
ਆ ਜਾ, ਬੜਾ ਥੈਲਾ ਹੀ ਭਰਿਆ ਪਿਆ ਸੀ।
ਨਾ? ਉਹ ਤਾਂ ਮੰਗਾ ਲੈਣਗੇ, ਉਹ ਤਾਂ ਮੰਗਾਉਂਦੇ ਹੀ ਰਹਿੰਦੇ ਹੋਣਗੇ।
ਚੱਲ ਤੂੰ ਅੱਜ ਨਾਲੇ ਹੁਣ ਆਪਾਂ ਉਹਦੇ ਕੋਲੇ ਪਤਾ ਕਰਕੇ ਆਉਂਦੇ ਆ।
ਹੋ ਗਿਆ ਤੁਹਾਡਾ?
ਦੇਖੋ ਭਾਈ ਕਿਵੇਂ ਲੱਗਦੀ ਆ, ਸੋਹਣੀ ਲੱਗਦੀ ਆ,
ਕਮੈਂਟ ਕਰਕੇ ਜ਼ਰੂਰ ਦੱਸਿਓ।
ਕਮੈਂਟ ਕਰਕੇ ਜਰੂਰ ਦੱਸਿਓ।
ਗੁਰਫਤਿਹ ਚਿੱਟਾ ਨਹਿਰ, ਚਿੱਟਾ ਰੋਜ਼ ਨਹਿਰ ਚ ਗਿਰ ਗਿਆ।
ਆ ਮੰਮੀ ਦੇਖਣ ਲੱਗੀ ਪਈ ਆ ਖਬਰ ਆ ਨਹਾ ਕੇ ਧੁੱਪੇ।
ਚਿੱਟਾ ਰੋਜ਼ ਨਹਿਰ ਚ ਗਿਰ ਗਿਆ ਦੇ ਕਿਵੇਂ ਜਾਂਦਾ ਛਾਲਾਂ ਮਾਰਦਾ ਵਿਚਾਰਾ।
ਮੰਮੀ ਕਹਿੰਦੀ ਚਿੱਟਾ ਰੋਜ਼ ਨਹਿਰ 'ਚ ਗਿਰ ਗਿਆ।
ਇੱਕ ਉਹ ਜਿਵੇਂ ਸਰਕਲ ਟਾਈਪ ਮੈਂ ਤੁਹਾਨੂੰ ਕਹਿੰਦੀ ਸੀ, ਉਹ ਵੀ ਇਹਦੇ ਚ ਸੋਹਣੀ ਲੱਗੂਗੀ।
ਚਿੱਟਾ ਰੋਜ਼ ਨਹਿਰ ਚ ਗਿਰ ਗਿਆ, ਕਿਵੇਂ ਛਾਲਾਂ ਮਾਰਦਾ ਜਾਂਦਾ।
ਸੋਹਣੀ ਲੱਗੂ ਕਿਸੇ ਹੋਰ ਗਮਲੇ
ਹੁਣ ਇਹ ਕੱਢਣਗੇ ਦੋਵੇਂ ਜਾਣੇ ਹੈਗੇ, ਹੁਣ ਇਹ ਕੱਢਣਗੇ ਦੋਵੇਂ ਜਾਣੇ।
ਖਬਰ ਤਾਜੀ ਨਹੀਂ ਹੈਗੀ ਜਾਣੀ ਸੱਤ ਦਿਨ ਪਹਿਲਾਂ।
ਕੀ
ਚਿੱਟਾ ਰੋਜ਼ ਨਹਿਰ 'ਚ ਗਿਰ ਗਿਆ, ਹੁਣ ਕੱਢਣ ਗਏ ਹੋਏ ਨੇ ਨਾਨੀ ਦੋਤਾ।
ਕਿਹਦਾ ਕਿਹਦਾ
ਮੈਂ ਤਾਂ ਕੱਢਣ ਨੂੰ ਪਰੇ ਹੋ ਗਿਆ।
ਲੈ ਵੀ ਉਹ ਤਾਂ ਇੱਕ ਬੰਦਾ ਦਾ ਹੱਥ ਖੜੇ ਕਰ ਗਿਆ।
ਹੈ
ਨੈਕਸਟ ਡਿਜ਼ਾਈਨ ਦੂਸਰੇ ਗਮਲੇ 'ਚ ਬਣਾਵਾਂਗੇ, ਉਹ 'ਚ ਸਰਕਲ ਟਾਈਪ ਬਣਾ ਕੇ ਪਾਵਾਂਗੇ ਉਹਦੇ ਵਿੱਚ।
ਤੇ ਚਲੋ ਵੀ ਆਹ ਬਣ ਗਿਆ, ਹੁਣ ਹੋਰ ਲਾਉਨੇ ਆਪਾਂ, ਦੇਖਦੇ ਆਂ।
ਡਰਦਾ ਹੁੰਦਾ ਇਹ ਤਾਂ ਰੋਜ਼ ਤਾਂ।
ਭਾਈ ਲਾਤਾ ਬੂਟਾ। ਆਜੋ ਭਾਈ, ਰੱਖ ਦੋ ਹੁਣ ਇਹਨੂੰ, ਉਰੇ ਰੱਖਦੇ ਆਂ, ਉਰੇ ਰੱਖਾਂਗੇ ਇਹਨੂੰ। ਆਜੋ ਇੱਥੇ ਰੱਖ ਦੋ ਇਹਨੂੰ।
ਲੈ ਭਾਈ, ਸੋਹਣਾ ਲੱਗਦਾ ਨਾ।
ਕੀ ਹੈ ਨਾ?
ਤੇ ਜੇ ਮੈਂ ਕਹਿੰਦਾ ਇਹਨੂੰ ਇੱਧਰ ਨੂੰ ਕਰੂੰ, ਉਰੇ ਕ
ਉਰੇ ਵੀ ਠੀਕ ਲੱਗਦਾ।
ਉਰੇ ਠੀਕ ਆ, ਮੂਰੇ ਜੇ
ਥੋੜਾ ਇੱਕਣ ਕਰ ਦੋ। ਓਕੇ ਆ।
ਪਰ ਕਰਿਓ। ਲੈ ਭਾਈ, ਉਰੇ ਰੱਖਤਾ ਇਹ ਆਪਾਂ। ਤੇ ਚਲੋ ਹੁਣ ਦੇਖਦੇ ਹਾਂ ਹੋਰ ਲਾਈਏ ਕੋਈ ਕਿ ਨਹੀਂ। ਇੱਕ ਬੂਟਾ ਰਹਿ ਗਿਆ, ਉਹ ਆਪਣਾ ਇੰਡੋਰ ਵਾਲਾ, ਉਹ ਦੇਖਦੇ ਹਾਂ ਵੀ ਕਾਹ ਚ ਲਾਈਏ ਕਾਹ ਚ ਨਹੀਂ। ਲਓ ਜੀ, ਹੁਣ ਲਾਉਣ ਲੱਗੇ ਆਪਾਂ ਆਹ ਬੂਟਾ। ਇਹ ਆਪਾਂ ਨੂੰ ਕਹਿ ਕੇ ਤਾਂ ਦਿੱਤਾ ਗਿਆ ਸੀ ਇੰਡੋਰ ਪਲਾਂਟ, ਇੰਡੋਰ ਆ ਇਹ, ਅੰਦਰੇ ਰੱਖਾਂਗੇ ਇਹਨੂੰ ਆਪਾਂ। ਤੇ ਇਹਨੂੰ ਕੱਢੋ ਪਹਿਲਾਂ ਬਾਹਰ, ਇਹਨੂੰ ਬਾਹਰ ਕੱਢੋ ਸਾਰੇ ਨੂੰ ਚੱਕ ਕੇ। ਤੇ ਚਲੋ ਦੇਖਦੇ ਹਾਂ ਹੁਣ ਇਹਨੂੰ ਲਾਉਂਦੇ ਆ ਤੇ ਦਿਖਾਉਂਦੇ ਆ ਤੁਹਾਨੂੰ। ਤੇ ਹੁਣ ਕਰਨ ਲੱਗੇ ਆ ਜੀ ਇਹਦੀ ਡੈਕੋਰੇਸ਼ਨ। ਡੈਕੋਰੇਸ਼ਨ ਕਰਕੇ ਫੇਰ ਤੁਹਾਨੂੰ ਫੁੱਲ ਦਿਖਾਉਂਦੇ ਆ ਤੇ ਰੱਖਦੇ ਆ ਅੰਦਰ।
ਜਰਾ ਕਨਫਿਊਜ਼ ਹੀ ਕਰੀ ਜਾਂਦੀ ਆ।
ਕਿਵੇਂ?
ਸੇਮ ਸੇਮ ਨਹੀਂ ਵਿੱਚੋਂ ਹੱਲੀ ਨੂੰ ਪਤਾ ਆਈ
ਤੇ ਚਲੋ ਆਪਾਂ ਨੂੰ ਆਉਣਾ ਪੈਣਾ ਵਿੱਚ ਮੈਦਾਨ ਦੇ। ਡੈਕੋਰੇਸ਼ਨ ਕਰਕੇ ਫੇਰ ਦਿਖਾਉਂਦੇ ਆ ਹੁਣ ਤੁਹਾਨੂੰ ਫੁੱਲ।
ਹਾਂ।
ਲਓ ਜੀ, ਆਹ ਲਾ ਕੇ ਬੂਟਾ ਕਰਤੀ ਆਪਾਂ ਇਹਦੀ ਡੈਕੋਰੇਸ਼ਨ। ਦੱਸੋ ਕਮੈਂਟ ਕਰਕੇ ਕਿਵੇਂ ਦਾ ਲੱਗਦਾ। ਤੇ ਹੁਣ ਆਪਾਂ ਇਹਨੂੰ ਰੱਖਣਾ ਅੰਦਰ, ਆਲੇ ਦੁਆਲੇ ਸਾਫ਼ ਕਰਕੇ ਇਹਨੂੰ ਪੂਰਾ ਪ੍ਰੋਪਰ ਅੰਦਰ ਰੱਖਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਫਿਰ ਇਹ ਕਿੱਥੇ ਰੱਖਣਾ। ਜੀ ਲੱਗ ਗਿਆ ਬੂਟਾ ਤੇ ਹੁਣ ਆਪਾਂ ਇਹਨੂੰ ਰੱਖਦੇ ਆ ਅੰਦਰ ਲਿਜਾ ਕੇ। ਅੰਦਰ ਲਿਜਾ ਕੇ ਤੁਹਾਨੂੰ ਦਿਖਾਉਂਦੇ ਆ ਇਹ ਕਿੱਥੇ ਰੱਖਣਾ। ਆਪਣਾ ਜਿਹੜਾ ਵੈਨਿਟੀ ਬਣੀ ਹੋਈ ਆ, ਤੇ ਉਹ ਸੇਮ ਆਪਣੀ ਬਣੀ ਹੋਈ ਆ ਗ੍ਰੇ ਕਲਰ ਦੀ, ਗ੍ਰੇ ਕਲਰ ਦੇ ਹੀ ਆਪਾਂ ਪੌਟ ਚ ਲਾਇਆ ਇਹਨੂੰ ਤੇ ਇੱਥੇ ਹੀ ਰੱਖਦੇ ਆ। ਇੱਥੇ ਰੱਖਣ ਦੀ ਸਲਾਹ, ਗ੍ਰੇ ਕਲਰ ਦੀ ਉਹ ਵੈਂਟੀ ਆ, ਗਲੇ ਗ੍ਰੇ ਕਲਰ ਦੀ ਪੌਟ ਚ ਲਾਇਆ। ਤੇ ਚਲੋ ਦੇਖਦੇ ਆ ਉਰੇ ਰੱਖ ਕੇ ਕਿਵੇਂ ਦਾ ਲੱਗਦਾ। ਤੇ ਲਓ ਜੀ, ਉਰੇ ਰੱਖਤਾ ਇਹ ਆਪਾਂ ਬੂਟਾ, ਤੇ ਦੱਸੋ ਕਿਵੇਂ ਲੱਗਦਾ ਦੇਖਣ ਨੂੰ? ਵਧੀਆ ਲੱਗਦਾ ਵੈਸੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਲੱਗ ਰਿਹਾ ਇਸ ਜਗ੍ਹਾ ਤੇ।
ਉਹ ਲਿਆ ਕੀ ਹੈ? ਤੂੰ ਧਨੀਆ ਜੋੜ ਲੈ ਮੜ ਜਾਣੀ ਆਪਣੀ ਤੂੰ।